ਰਹੇ ਸਾਰੇ ਭੈਣਾਂ ਭਰਾਵਾਂ ਨੂੰ ਮੇਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲਾਈਵ ਕੀਤਾ ਜੀ ਅੱਜ ਆਪਾਂ, ਤੇ ਟਾਈਮ ਤਾਂ ਕਾਫੀ ਹੋ ਗਿਆ, ਤੇ ਮੈਂ ਕਿਹਾ ਚਲੋ ਅੱਜ ਜਿਹੜੇ ਭੈਣ ਭਰਾ YouTube ਤੇ ਨਾਲ ਜੁੜੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਕਿਉਂਕਿ ਅੱਜ ਮੌਸਮ ਵੀ ਠੰਡਾ ਵਾ ਤੇ ਸਾਉਣ ਦਾ ਪਹਿਲਾ ਮੀਂਹ, ਸਾਉਣ ਦੀ ਪਹਿਲੀ ਬਾਰਿਸ਼ ਪਈ ਆ। ਕਿਵੇਂ ਕਿ ਕਹਿ ਲਈਏ ਵੀ ਇਹ ਸਾਉਣ ਦੀ ਬਾਰਿਸ਼ ਕਿਸੇ ਲਈ ਤਾਂ ਖੁਸ਼ੀ ਆ, ਪਰ ਕਈਆਂ ਲਈ ਇਹ ਗਮ ਵੀ ਆ। ਖੁਸ਼ੀ ਇਹ ਆ ਵੀ ਜਿਹੜੇ ਲੋਕ ਗਰਮੀ ਤੋਂ ਤੰਗ ਸੀਗੇ, ਸ਼ਹਿਰਾਂ ਵਾਲੇ, ਪਿੰਡਾਂ ਵਾਲੇ, ਮਿਹਨਤ ਮਜ਼ਦੂਰੀ ਕਰਨ ਵਾਲੇ, ਉਹ ਗਰਮੀ ਤੋਂ ਉਹਨਾਂ ਨੂੰ ਰਾਹਤ ਮਿਲੀ ਆ ਤੇ ਮੌਸਮ ਬਹੁਤ ਵਧੀਆ ਸੁਹਾਵਣਾ ਮੌਸਮ ਬਣ ਗਿਆ, ਠੰਡਾ ਮੌਸਮ ਹੋ ਗਿਆ ਵਾ। ਪਰ ਸਹਿਮ ਦਾ ਮਾਹੌਲ ਕਿਹਨਾਂ ਲਈ ਹੈ? ਸਹਿਮ ਦਾ ਮਾਹੌਲ ਹੈ ਉਹਨਾਂ ਭੈਣਾਂ ਭਰਾਵਾਂ ਲਈ ਜਿਨ੍ਹਾਂ ਦਾ ਪਿਛਲੀ ਵਾਰ ਵੀ ਇਸ ਪਾਣੀ ਨਾਲ, ਇਹਨਾਂ ਮੀਂਹਾਂ ਨਾਲ ਫਸਲ ਤਬਾਹ ਹੋਈਆਂ, ਜ਼ਮੀਨ ਜਿਹੜੀ ਦਰਿਆ ਦੇ ਵਿੱਚ ਪਾਣੀ ਜ਼ਿਆਦਾ ਆਉਣ ਕਰਕੇ ਨੁਕਸਾਨੀ ਗਈ ਫਸਲ ਉਹਨਾਂ ਦੀ, ਨੁਕਸਾਨ ਹੋਇਆ, ਵੱਧ ਤੋਂ ਵੱਧ ਨੁਕਸਾਨ ਹੋਇਆ। ਉਹਨਾਂ ਲਈ ਇਹ ਮੀਂਹ, ਜਿਹੜੀ ਇਹ ਬਾਰਿਸ਼ ਸੀਗੀ, ਇਹ ਉਹਨਾਂ ਲਈ ਹਾਨੀਕਾਰਕ। ਔਰ ਲਾਈਵ ਹੋਣ ਦਾ ਮਤਲਬ ਇਹ ਹੀ ਸੀਗਾ ਕਿ ਚਲੋ ਜਿਹੜੇ ਭੈਣ ਭਰਾ ਨਾਲ ਜੁੜੇ ਨੇ, ਇੱਕ ਤਾਂ ਤੁਹਾਨੂੰ ਇਹ ਪੁੱਛਣਾ ਸੀਗਾ ਕਿ ਅਸੀਂ ਜਿਵੇਂ ਕਿ ਸਾਡਾ ਫਿਰੋਜ਼ਪੁਰ ਡਿਸਟ੍ਰਿਕਟ, ਜੀਰੇ ਦੇ ਹੈ ਨਾ ਲਾਗੇ ਤਾਗੇ ਸਾਡੇ ਕਾਫੀ ਬਾਰਿਸ਼ ਹੋ ਰਹੀ ਹੈ। ਸੁਬਾਹ ਤੋਂ ਲੈ ਕੇ, ਸੁਬਾਹ ਤਕਰੀਬਨ 3, 3:30 ਵਜੇ ਤੋਂ ਜਦੋਂ ਹਨੇਰੀ ਆਈ, ਉਸ ਤੋਂ ਬਾਅਦ ਮੀਂਹ ਸ਼ੁਰੂ ਹੋ ਗਿਆ ਸੀ। ਤੇ ਹੁਣ ਸ਼ਾਮਾਂ ਪੈ ਗਈਆਂ, ਹੁਣ ਰਾਤ 9, 9:30 ਹੋ ਗਏ ਨੇ। ਵਿੱਚੋਂ ਜੇ ਮੀਂਹ ਰੁਕ ਵੀ ਜਾ, ਵਿੱਚ ਫਿਰ ਕਣੀ ਮਣੀ ਹੋ ਜਾਂਦੀ ਆ। ਤੇ ਸਾਰੇ ਭੈਣ ਭਰਾਵਾਂ ਨੂੰ ਇਹ ਪੁੱਛਣ ਵਾਸਤੇ ਲਾਈਵ ਹੋਏ ਸੀ ਕਿ ਤੁਸੀਂ ਜਿਹੜੇ ਭੈਣ ਭਰਾ, ਇੱਕ ਤਾਂ ਪਤਾ ਲੱਗ ਜਾਊ ਕਿ ਕਿਹੜੇ ਭੈਣ ਭਰਾ ਕਿੱਥੋਂ ਕਿੱਥੋਂ ਦੇ ਜੁੜੇ ਹੋਏ ਨੇ, ਤੇ ਇੱਕ ਇਹ ਤੁਹਾਨੂੰ ਪੁੱਛਣਾ ਸੀਗਾ ਵੀ ਕਿਹੜੇ ਤੁਸੀਂ ਇਲਾਕੇ ਤੋਂ ਤੇ ਕਿੱਥੇ ਕਿੱਥੇ ਅੱਜ ਜਿਹੜੀ ਬਾਰਿਸ਼ ਹੋ ਰਹੀ ਆ, ਕਿ ਪੰਜਾਬ ਦੇ ਕਿਹੜੇ ਜ਼ਿਲ੍ਹੇ 'ਚ ਤੁਸੀਂ ਬੈਠੇ ਹੋ, ਉੱਥੇ ਬਾਰਿਸ਼ ਹੋ ਰਹੀ ਆ, ਜਾਂ ਕਿਸੇ ਪਿੰਡ 'ਚ ਬੈਠੇ ਹੋ, ਜਾਂ ਕਿਸੇ ਸਿਟੀ, ਸ਼ਹਿਰ, ਹੈ ਨਾ, ਵੀ ਜਿੱਥੇ ਵੀ ਤੁਸੀਂ, ਜਾਂ ਕਿਤੇ ਪੰਜਾਬ ਤੋਂ ਬਾਹਰ ਜਿਹੜਾ ਭਾਰਤ ਦੇ ਕਿਸੇ ਕੋਨੇ 'ਚ ਬੈਠੇ ਹੋ, ਵੀ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ ਤੇ ਤੁਹਾਡੇ ਉੱਥੇ ਬਾਰਿਸ਼ ਹੋਣ ਨਾਲ ਫਾਇਦਾ ਜਾਂ ਨਫਾ ਜਾਂ ਨੁਕਸਾਨ ਆ, ਤੇ ਬਾਕੀ ਰਮਨਦੀਪ ਸਿੰਘ, ਕੀ ਹਾਲ ਚਾਲ ਆ? ਉਸਤਾਦ ਜੀ, ਖਿੱਚ ਕੇ ਰੱਖੋ ਕੰਮ। ਨਹੀਂ, ਆਪਾਂ ਖਿੱਚ ਕੇ ਰੱਖਣ ਵਾਲੇ ਕੌਣ ਆ? ਆਪਾਂ ਤਾਂ, ਹੈ ਨਾ ਜੀ, ਬਾਕੀ ਉਹ ਪਰਮਾਤਮਾ ਦੇ ਕਹਿੰਦੇ ਰੰਗ ਨੇ, ਜਿਹੜਾ ਰੰਗ ਕਹਿ ਲਓ ਵੀ ਜਿੰਨਾ ਚਿਰ ਮੀਂਹ ਨਹੀਂ ਪਿਆ, ਕਿੰਨੇ ਆਪਾਂ ਹੈ ਨਾ ਸਾਰੇ ਗਰਮੀ ਤੋਂ ਹਾਲ ਬੇਹਾਲ, ਦੁਹਾਈਆਂ ਪੈ ਰਹੀਆਂ ਸੀ ਸਾਰੇ ਪਾਸੇ, ਤਕਰੀਬਨ ਤਕਰੀਬਨ ਸਾਰੇ ਇੰਡੀਆ 'ਚ ਹੀ, ਕਿਉਂਕਿ ਆਪਣੇ ਚਲੋ ਜ਼ਿਆਦਾ ਪੰਜਾਬ 'ਚ ਜਿਵੇਂ ਗਰਮੀ ਦਾ ਆਪਾਂ ਮਾਹੌਲ ਕੀ ਬਣਾ ਰਹੇ ਹਾਂ ਵੀ ਇੱਥੇ ਕੀ ਕਹਿ ਰਹੇ ਜ਼ਿਆਦਾ, ਕੀ ਕਹਿੰਦੇ ਆ ਵੀ ਰੁੱਖ ਘੱਟ ਨੇ, ਦਰਖਤ ਵੱਢੇ ਗਏ ਨੇ, ਗਰਮੀ ਨਾਲ ਹਾਲ ਬੇਹਾਲ ਹੋਇਆ, ਰੁੱਖ ਲੱਗ ਨਹੀਂ ਰਹੇ, ਏਸੀ ਵੱਧ ਤੋਂ ਵੱਧ ਲੱਗ ਰਹੇ ਨੇ, ਲੋਕ ਰੁੱਖ ਨਹੀਂ ਲਾਉਂਦੇ। ਲੋਕ ਕੀ ਕਰਨਗੇ, ਕੰਧ ਪਾੜ ਕੇ ਏਸੀ ਲਾ ਲੈਣਗੇ, ਪਰ ਦੋ ਇੱਟਾਂ ਪੱਟ ਕੇ ਰੁੱਖ ਨਹੀਂ ਲਾਉਣਗੇ। ਰੁੱਖ ਨਹੀਂ ਲਾਉਣਗੇ ਕਿਉਂਕਿ ਜਿਹਨੇ ਆਕਸੀਜਨ ਦੇਣੀ ਆ, ਵਾਤਾਵਰਨ ਸਹੀ ਕਰਨਾ ਔਰ ਜਿਹਨੇ ਸਾਡੀ ਆਉਣ ਵਾਲੀ ਜਨਰੇਸ਼ਨ ਲਈ ਵੀ ਜਿਹੜੀ ਖਾਸ ਆ ਰੁੱਖ ਆ, ਜਿਹੜੇ ਦਰਖਤ ਆ, ਉਹ ਸਾਡੇ ਲਈ ਜ਼ਰੂਰੀ ਨੇ। ਜਿਵੇਂ ਕਹਿੰਦੇ ਕਿ ਖਾਣ ਪੀਣ ਲਈ ਰੋਟੀ ਪਾਣੀ ਹਵਾ, ਉਵੇਂ ਹੀ ਸਾਨੂੰ ਹਵਾ ਵੀ ਜ਼ਰੂਰੀ ਆ, ਆਕਸੀਜਨ, ਕਿਉਂਕਿ ਰੋਟੀ ਪਾਣੀ ਤੋਂ ਬਿਨਾਂ ਤਾਂ ਫਿਰ ਵੀ ਝੱਟ ਕੱਢ ਲਾਂਗੇ, ਪਰ ਜੇ ਆਕਸੀਜਨ ਨਾ ਮਿਲੀ ਤੇ ਬੜਾ ਔਖਾ ਹੋ ਜਾਂਦਾ, ਹੈ ਨਾ। ਇਸ ਕਰਕੇ ਕਿ ਆਪਣੇ ਪੰਜਾਬ 'ਚ ਸਮਝਿਆ ਜਾਂਦਾ ਕਿ ਰੁੱਖ ਘੱਟ ਹੋਣ ਕਰਕੇ ਜਿਹੜੀ ਬਾਰਿਸ਼ ਘੱਟ ਹੁੰਦੀ ਹੈ, ਹੈ ਨਾ। ਤੇ ਪਰ ਇਹ ਵੀ ਆ ਵੀ ਜਿੱਥੇ ਆਪਣੇ ਕਈ ਵੀਰ ਭੈਣ ਭਰਾ ਜਿਹੜੇ ਖੁਸ਼ ਨੇ, ਬਾਰਿਸ਼ ਦੇ ਮੌਸਮ 'ਚ ਖੁਸ਼ ਨੇ, ਪਰ ਜਿਹੜੇ ਦਰਿਆਵਾਂ ਦੇ ਕੰਢੇ 'ਤੇ ਬੈਠੇ ਨੇ, ਜਿਹੜੇ ਹੜ੍ਹਾਂ ਦੀਆਂ ਮਾਰ ਹੇਠ ਆ ਜਾਂਦੇ ਨੇ, ਜਿਵੇਂ ਪਿਛਲੀ ਵਾਰ ਤੁਸੀਂ ਵੇਖਿਆ ਕਿ ਕਿੰਨਾ ਨੁਕਸਾਨ ਹੋਇਆ ਵਾ ਜਿਹੜਾ ਪਾਣੀ ਆਉਣ ਕਰਕੇ, ਹੈ ਨਾ, ਨੁਕਸਾਨੀ ਗਈ ਆਪਣੀ ਜਿਹੜੀ ਆ ਫਸਲਾਂ ਸੀਗੀਆਂ, ਉਹਨਾਂ ਦਾ ਨੁਕਸਾਨ ਹੋਇਆ, ਖਤਮ ਹੋਇਆ ਕੰਮ, ਹੈ ਨਾ। ਤੇ ਉਸ ਕਰਕੇ ਉਹ ਵਿਚਾਰੇ ਥੋੜ੍ਹੇ ਸਹਿਮ 'ਚ ਵੀ ਨੇ, ਕਿਉਂਕਿ ਜਿਵੇਂ ਹੁਣ ਅਫਵਾਹਾਂ ਸੁਣ ਰਹੇ ਆ, ਹਨਾ, ਕੋਈ ਅੱਜ ਪੜ੍ਹ ਰਹੇ ਸੀ, ਖਬਰ ਪੜ੍ਹ ਰਹੇ ਸੀਗੇ ਕਿ ਉੱਥੋਂ ਕੋਈ ਡੈਮ, ਉੱਥੋਂ ਬੰਨ੍ਹ ਕੋਈ ਟੁੱਟਾ ਵਾ ਤੇ ਉਹਦਾ ਪੰਜਾਬ ਵੱਲ ਨੂੰ ਇਹ ਮੂੰਹ ਆ, ਡੈਮ 'ਚ ਪਾਣੀ ਵਧੂਗਾ। ਕਿਉਂਕਿ ਜੇ ਡੈਮ 'ਚ ਪਾਣੀ ਵਧੂਗਾ ਤੇ ਫਿਰ ਉਹ ਤਾਂ ਪਤਾ ਹੀ ਆ ਵੀ ਦਰਿਆ 'ਚ ਉਹ ਛੱਡਣਗੇ ਤੇ ਦਰਿਆ 'ਚ ਐਟੋਮੈਟਿਕ ਪਾਣੀ ਵਧੂਗਾ, ਫਿਰ ਉਹ ਪਾਣੀ ਆਉਣਗੇ ਤੇ ਫਿਰ ਕਿਤੇ ਨਾ ਕਿਤੇ ਤਾਂ ਡਰ ਦਾ ਮਾਹੌਲ ਜਿਹੜਾ ਉਹ ਸਹਿਮ ਦਾ ਮਾਹੌਲ ਤੁਹਾਨੂੰ ਪਤਾ ਵੀ ਬਣਦਾ ਹੀ ਆ ਫਿਰ, ਹੈ ਨਾ। ਜਿਹੜੇ ਲੋਕ ਭੈਣਾਂ ਭਰਾਵਾਂ ਜਿਨ੍ਹਾਂ ਦੀ ਕਹਿ ਲਈਏ ਵੀ ਖੇਤੀਬਾੜੀ ਜਿਹੜੇ ਨਿਰਭਰ ਨੇ, ਜਿਨ੍ਹਾਂ ਦਾ ਰੁਜ਼ਗਾਰ ਹੀ ਉੱਥੇ ਖੇਤੀਬਾੜੀ ਆ, ਜੇ ਉਹ ਮੰਨ ਲਓ ਹੁਣ ਪਿਛਲੀਆਂ ਜਿਹੜੀਆਂ ਹੜ੍ਹ ਆਏ ਨੇ, ਅਜੇ ਤੱਕ ਉਹ ਜਿਹੜੀਆਂ ਜ਼ਮੀਨਾਂ ਨੇ ਉਹ ਅਜੇ ਤੱਕ ਪੱਧਰ ਨਹੀਂ ਹੋਈਆਂ, ਹੈ ਨਾ। ਬੜੀਆਂ ਖਾਲਸਾ ਏਡ, ਬੜੇ ਜਿਹੜੇ ਜਿਨ੍ਹਾਂ ਨੇ ਸਾਥ ਦਿੱਤਾ ਲੋਕਾਂ ਦੀ, ਬੜੀਆਂ ਜਿਹੜੀਆਂ ਟਰੈਕਟਰ ਟਰਾਲੀਆਂ ਲਾ ਕੇ, ਹੈ ਨਾ, ਕੀਤਾ, ਪਰ ਅਜੇ ਵੀ ਤੁਸੀਂ ਦਰਿਆ ਵਾਲੀ ਸਾਈਡ ਜਾਓਗੇ ਤਾਂ ਜ਼ਮੀਨਾਂ ਵਿੱਚ ਰੇਤਾ ਅਜੇ ਵੀ ਪਈ ਹੋਈ ਆ, ਅਜੇ ਵੀ ਉਹ ਸਾਫ਼ ਸਫਾਈ ਨਹੀਂ ਹੋਈ। ਪਰ ਤੇ ਅਜੇ ਵੀ ਜਿਹੜੀ ਫਸਲ ਹੈ, ਇਸ ਵਾਰੀ ਵੀ ਉਹ ਫਸਲ ਨਹੀਂ ਹੋ ਰਹੀ। ਉਹ ਮੈਨੂੰ ਲੱਗਦਾ ਇੱਕ ਅੱਧਾ ਹੋਰ 6 ਮਹੀਨੇ ਉਹਨਾਂ ਨੂੰ ਲੱਗ ਜਾਣੇ, ਅਗਲੀ ਫਸਲ ਵਧੀਆ ਹੋਊਗੀ। ਪਰ ਜੇ ਫਿਰ ਪਾਣੀ ਦਾ ਕੋਈ ਡਰ ਆ, ਪਾਣੀ ਆਉਂਦਾ ਹੈ ਤੇ ਫਸਲਾਂ ਤਾਂ ਖਰਾਬ ਹੋਣੀਆਂ, ਜ਼ਮੀਨਾਂ ਖਤਮ ਹੋ ਜਾਣੀਆਂ, ਹੈ ਨਾ। ਲੋਕਾਂ ਦੇ ਗਰੀਬੀ, ਭੁੱਖਮਰੀ ਦਾ ਬੜਾ ਡਰ ਰਹਿੰਦਾ। ਹੋਰ ਜਿਹੜੇ ਖੇਤੀਬਾੜੀ ਕਰਦੇ ਉਹਨਾਂ ਕੋਲ ਵਸੀਲੇ ਨਹੀਂ ਹੈਗੇ, ਹੋਰ ਕੀ ਵਸੀਲੇ ਨੇ, ਹੈ ਨਾ।
ਕਿਉਂਕਿ ਜੇ ਹੁਣ ਜਿਵੇਂ ਕਿਸੇ ਤੋਂ ਫੜ ਦੜ ਕੇ ਬੰਦਾ ਆਪਦਾ ਹੈ ਨਾ ਝੋਨਾ ਕਣਕ, ਜੋ ਤੁਹਾਨੂੰ ਪਤਾ ਹੀ ਹੈ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਖਰਚਾ ਆਉਂਦਾ, ਅਤੇ ਫੜ ਦੜ ਕੇ ਆਪਾਂ ਖਰਚਾ ਕਰਦੇ ਹਾਂ, ਅਤੇ ਜੇ ਉਹ ਫਸਲ ਹੀ ਨਾ ਕੱਲ੍ਹ ਨੂੰ ਹੋਊਗੀ ਤਾਂ ਉਹ ਦੇਣਾ ਕਿੱਥੋਂ ਆ? ਫਿਰ ਕਿਸਾਨ ਖੁਦਕੁਸ਼ੀਆਂ ਵੱਲ ਵੱਧਦੇ ਨੇ, ਹੈ ਨਾ। ਇਸ ਕਰਕੇ ਮੀਂਹ ਦੀ ਕਿਸੇ ਨੂੰ ਖੁਸ਼ੀ ਵੀ ਆ ਅਤੇ ਕਿਤੇ ਸਹਿਮ ਦਾ ਮਾਹੌਲ ਆ। ਬਾਕੀ ਸਾਰੇ ਭੈਣ ਭਰਾ ਜਿਹੜੇ ਵੇਖ ਰਹੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਤੁਸੀਂ ਦੱਸੋ ਵੀ ਤੁਸੀਂ ਕਿਹੜੇ ਇਲਾਕੇ ਤੋਂ ਅਤੇ ਤੁਹਾਡੇ ਬਾਰਿਸ਼ ਹੋਈ ਆ, ਤੁਹਾਡੇ ਕਿੰਨੀ ਕੁ ਬਾਰਿਸ਼ ਹੋਈ ਆ? ਕਿਉਂਕਿ ਸਾਡੇ ਵੀ ਸੁਬਾਹ ਦੀ ਬਾਰਿਸ਼ ਤਾਂ ਹੋ ਰਹੀ ਆ, ਪਰ ਠੀਕ ਆ, ਕਹਿ ਲਓ ਵੀ ਕਿਣਮਿਣ ਜ਼ਿਆਦਾ ਅਤੇ ਜ਼ਿਆਦਾ ਕੋਈ ਤੇਜ਼ ਬਾਰਿਸ਼ ਨਹੀਂ, ਪਰ ਫਿਰ ਵੀ ਮਾਹੌਲ ਜਿਹੜਾ ਉਹ ਖੁਸ਼ਨੁਮਾ ਹੋ ਗਿਆ ਵਾ, ਠੰਡਾ ਠਾਰ ਹੋ ਗਿਆ ਵਾ। ਅਤੇ ਬਾਕੀ ਤੁਸੀਂ ਦੱਸੋ ਤੁਹਾਡੇ ਕਿਵੇਂ ਆ? ਬਾਕੀ ਗਰਮੀ ਤੋਂ ਰਾਹਤ ਮਿਲੀ ਆ, ਸਾਰਿਆਂ ਨੂੰ ਮਿਲੀ ਆ। ਅਤੇ ਇਹ ਹੁੰਦਾ ਵੀ ਕਿਵੇਂ ਵੀ ਕਹਿੰਦੇ ਵੀ ਸਾਰਿਆਂ ਦਾ ਸੋਚਣਾ ਚਾਹੀਦਾ। ਬਾਕੀ ਬੇਨਤੀ ਇਹ ਹੈ ਕਿ ਸਾਉਣ ਦੇ ਮਹੀਨੇ 'ਚ ਆਪਾਂ ਵੱਧ ਤੋਂ ਵੱਧ ਰੁੱਖ ਲਾਈਏ, ਕਿਉਂਕਿ ਜਿਹੜਾ ਰੁੱਖ ਆ, ਜਿਵੇਂ ਹੁਣ ਸਾਉਣ ਦੇ ਮਹੀਨੇ ਜ਼ਿਆਦਾ ਕੀ ਆ ਵੀ ਮੀਂਹਾਂ ਦਾ ਮੌਸਮ ਆ ਨਾ, ਜ਼ਿਆਦਾ ਸਾਨੂੰ ਦੇਖਭਾਲ ਕਰਨ ਦੀ ਲੋੜ ਨਹੀਂ, ਪਾਣੀਆਂ ਤੋਂ ਜ਼ਿਆਦਾ ਸਾਨੂੰ ਪਾਣੀ ਦੀ ਕੋਈ ਨਹੀਂ ਤੰਗੀ ਆਊਗੀ, ਕਿਉਂਕਿ ਪਰਮਾਤਮਾ ਵੱਲੋਂ ਹੀ ਉਹਨਾਂ ਨੂੰ ਪਾਣੀ ਪਾ ਦਿੱਤਾ ਜਾਂਦਾ। ਅਤੇ ਰੁੱਖ ਵੱਧ ਤੋਂ ਵੱਧ ਹੋਣਗੇ ਅਤੇ ਆਪਾਂ ਇਹ ਵੱਧ ਤੋਂ ਵੱਧ ਰੁੱਖਾਂ ਦਾ ਉਪਰਾਲਾ ਕਰੀਏ। ਇਹ ਬੇਨਤੀ ਆ ਵੀ ਵੱਧ ਤੋਂ ਵੱਧ ਜਗ੍ਹਾ ਖਾਲੀ ਵੇਖੋ ਪਿੰਡਾਂ ਵਿੱਚ, ਸਿਵੇ ਆ, ਸਕੂਲ ਆ, ਆਪਣੇ ਧਰਮਸ਼ਾਲਾ ਜਾਂ ਕਿਤੇ ਵੀ। ਅੱਜ ਕੱਲ੍ਹ ਕੀ ਆ ਵੇਖਿਆ ਜਾਂਦਾ ਵੀ ਅੱਗੇ ਸੱਥਾਂ ਹੁੰਦੀਆਂ ਸੀ, ਸੱਥਾਂ 'ਚ ਕੋਈ ਬੋਹੜ ਹੁੰਦਾ ਸੀ, ਪਿੱਪਲ ਹੁੰਦੇ ਸੀ, ਦਰਖਤ ਹੁੰਦੇ ਸੀ, ਉਹਨਾਂ ਥੱਲੇ ਸਾਥਾਂ ਲੱਗਦੀਆਂ ਸੀਗੀਆਂ, ਹੈ ਨਾ, ਬੈਂਚ ਲੱਗੇ ਹੁੰਦੇ ਸੀ, ਸਾਰੇ ਪਿੰਡ ਦੇ ਬਜ਼ੁਰਗ, ਸਾਰੇ ਪਿੰਡ ਦਾ ਜੋ ਯੂਥ ਜਾਂ ਜੋ ਵੀ ਲੋਕ ਸੀ ਉਹ ਆ ਕੇ ਉੱਥੇ ਬਹਿੰਦੇ ਸੀ। ਪਰ ਅੱਜ ਕੱਲ੍ਹ ਕੀ ਮਾਹੌਲ ਬਣ ਗਿਆ ਕਿ ਸੱਥਾਂ ਜ਼ਰੂਰ ਲੱਗਦੀਆਂ ਕਈ ਪਿੰਡਾਂ 'ਚ, ਪਰ ਉੱਥੇ ਸ਼ੈੱਡ ਪਾ ਦਿੱਤਾ ਜਾਂਦਾ, ਸਲੇਟਾਂ ਪਾ ਦਿੱਤੀਆਂ ਜਾਂਦੀਆਂ ਲੋਹੇ ਦੀਆਂ ਅਤੇ ਉੱਤੇ ਇੱਕ ਪੱਖਾ ਲਾ ਦਿੱਤਾ ਜਾਂਦਾ, ਪਰ ਰੁੱਖ ਨਹੀਂ ਕੋਈ ਲਾਉਂਦਾ। ਕਿਉਂਕਿ ਜਿਹੜੀ ਰੁੱਖ ਦੀ ਛਾਂ ਹੈ, ਰੁੱਖ ਦੀ ਠੰਡੀ ਹਵਾ ਆਉਣੀ ਆ, ਰੁੱਖ ਨੇ ਆਕਸੀਜਨ ਦੇਣੀ ਆ। ਪਰ ਜਿਹੜੇ ਤੁਸੀਂ ਪਾ ਲਓਗੇ, ਸ਼ੈੱਡ ਪਾ ਲਓਗੇ, ਉਹ ਗਰਮੈਸ਼ ਹੀ ਦਊਗਾ, ਉਹਨੇ ਠੰਡੀ ਹਵਾ ਨਹੀਂ ਦੇਣੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਸਾਉਣ ਦਾ ਮਹੀਨਾ ਵੱਧ ਤੋਂ ਵੱਧ ਆਪਾਂ ਰੁੱਖ ਲਾਈਏ। ਅਤੇ ਬਾਕੀ ਇੱਕ ਰੁੱਖ ਅਤੇ 100 ਸੁੱਖ, ਹੈ ਨਾ ਜੀ, ਰੁੱਖ ਲਗਾਓ ਪੰਜਾਬ ਬਚਾਓ। ਇਸ ਕਰਕੇ ਬੇਨਤੀ ਇਹ ਵੀ ਆ ਕਿ ਆਪਾਂ ਰੁੱਖ ਹੀ ਲਵਾਈਏ। ਚਲੋ ਅਸੀਂ ਵੀ ਲਾ ਰਹੇ ਹਾਂ ਜਿੰਨੇ ਕੁ ਜੋਗੇ ਆ, ਅਤੇ ਬਾਕੀ ਜਿਹੜੇ ਭੈਣ ਭਰਾ ਲਾਗੇ ਆਪਣੇ, ਹੈ ਨਾ, ਜਿਹੜੇ ਇੱਧਰ ਆਪਣੇ ਜੀਰੇ ਹਲਕੇ ਦੇ ਲਾਗੇ ਦੇ ਤਾਗੇ ਨੇ, ਉਹਨਾਂ ਨੂੰ ਜੇ ਕੋਈ ਰੁੱਖ ਦੀ ਤੰਗੀ ਆਉਂਦੀ ਆ ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਹੈ ਨਾ ਤੁਹਾਨੂੰ ਰੁੱਖ ਲੈ ਕੇ ਦੇਵਾਂਗੇ, ਤੁਸੀਂ ਲਾਇਓ। ਜਗ੍ਹਾ ਤੁਸੀਂ ਆਪ ਬਣਾਉਣੀ ਆ, ਰੁੱਖ ਅਸੀਂ ਤੁਹਾਡੇ ਕੋਲ ਜ਼ਰੂਰ ਪਹੁੰਚਦੇ ਕਰ ਸਕਦੇ ਹਾਂ, ਹੈ ਨਾ। ਅਤੇ ਬਾਕੀ ਇਹ ਆ ਵੀ ਜਿੰਨਾ ਵੱਧ ਤੋਂ ਵੱਧ ਰੁੱਖ ਲਾ ਸਕੀਏ ਉਨਾ ਫਾਇਦਾ। ਅਤੇ ਬਾਕੀ ਜਿਹੜਾ ਮੌਸਮ ਆ, ਜਿਵੇਂ ਹੁਣ ਗਰਮੀ ਸੀ, ਗਰਮੀ ਤੁਸੀਂ ਵੇਖਿਆ ਕਿੱਡੀ ਹੋਰ ਤਰ੍ਹਾਂ ਦੀ ਗਰਮੀ ਸੀ, ਹੈ ਨਾ, ਜਿਵੇਂ ਮੰਨ ਲਓ ਬੰਦੇ ਦੇ ਚਿਹਰੇ 'ਤੇ ਉਹ ਹੋਰ ਹੀ ਉਹ ਚਿਪਚਿਪਾਹਟ ਜਿਹੀ, ਅਤੇ ਬਾਕੀ ਬਾਹਰ ਤੁਰ ਨਹੀਂ ਸਕਦੇ ਤੁਸੀਂ ਜਦੋਂ ਇੰਨੀ ਗਰਮੀ ਸੀ, ਹੈ ਨਾ। ਅਤੇ ਇਸ ਕਰਕੇ ਜੇ ਗਰਮੀ ਨੂੰ ਠੱਲ੍ਹ ਪਾਉਣੀ ਆ ਤਾਂ ਰੁੱਖਾਂ ਵੱਲ ਆਪਾਂ ਨੂੰ ਧਿਆਨ ਦੇਣਾ ਪਊਗਾ, ਰੁੱਖ ਲਾਉਣੇ ਪੈਣਗੇ। ਇਹ ਰੁੱਖ ਜਿਹੜੇ ਨੇ ਆਉਣ ਵਾਲੀ ਜਨਰੇਸ਼ਨ ਲਈ ਵੀ ਸਾਡੇ ਲਈ, ਹੈ ਨਾ, ਵਧੀਆ ਸਾਬਤ ਹੋਣਗੇ। ਅਤੇ ਬਾਕੀ ਜਿਹੜਾ ਆਬੋ ਹਵਾ ਤੇ ਨੇ ਸਾਫ਼ ਕਰਨੀ ਹੀ ਕਰਨੀ ਹੈ। ਰੁੱਖ ਹੋਰ ਵੀ ਬੜੇ ਕੰਮ ਕਾਰ ਆਉਂਦੇ ਨੇ, ਜਿਵੇਂ ਦਰਵਾਜ਼ੇ ਨੇ, ਹਨਾ, ਸਾਡੇ ਘਰੇ ਫਰਨੀਚਰ ਆ, ਜੇ ਕੱਲ੍ਹ ਨੂੰ ਰੁੱਖ ਹੀ ਨਾ ਰਹਿਣਗੇ, ਲੱਕੜ ਹੀ ਨਾ ਹੋਊਗੀ ਤੇ ਫਰਨੀਚਰ ਕਾਹਦਾ, ਲੋਹੇ ਦਾ ਹੀ ਬਣੂ ਫਿਰ, ਹਨਾ ਜੀ। ਤੇ ਬਾਕੀ ਇਹ ਵੀ ਸਭ ਤੋਂ ਵੱਡੀ ਜ਼ਿਆਦਾ ਚੀਜ਼ ਕੀ ਆ ਵੀ ਸਾਨੂੰ ਆਕਸੀਜਨ, ਜੇ ਸਾਹ ਦੀਆਂ ਮੰਨ ਲਓ ਸਾਹ ਹੀ ਨਾ ਸਾਫ਼ ਸਾਨੂੰ ਆਕਸੀਜਨ ਮਿਲੀ, ਪ੍ਰਦੂਸ਼ਣ ਅੱਜ ਕੱਲ੍ਹ ਕਿੰਨਾ, ਤੇ ਜਿਹੜੇ ਦਰਖਤ ਨੇ ਕਾਰਬੋਹਾਈਡਰੇਟ ਖਿੱਚਦੇ ਆ ਤੇ ਆਕਸੀਜਨ ਦਿੰਦੇ ਆ, ਤੇ ਆਕਸੀਜਨ ਸਾਫ਼ ਕਰਕੇ ਦਿੰਦੇ ਆ। ਇਹ ਵੀ ਇੱਕ ਫਿਲਟਰ ਹੀ ਲੱਗਾ ਹੁੰਦਾ ਇਹਨਾਂ 'ਚ, ਪਰਮਾਤਮਾ ਵੱਲੋਂ ਲੱਗਾ ਹੁੰਦਾ। ਤੇ ਇਸ ਕਰਕੇ ਕੁਦਰਤ ਜਿਹੜੀ ਉਹਨੂੰ ਸਾਫ਼ ਸੁਥਰਾ ਰੱਖੀਏ ਤੇ ਕੁਦਰਤ ਨੂੰ ਹਰਿਆ ਭਰਿਆ ਰੱਖੀਏ। ਤੁਸੀਂ ਵੇਖੋ ਜਿੱਥੇ ਹਰਿਆ ਭਰਿਆ ਹੋਊਗਾ ਨਾ, ਉੱਥੇ ਤੁਹਾਨੂੰ ਐਟੋਮੈਟਿਕ ਹੀ ਗਰਮੀ ਘੱਟ ਲੱਗੂਗੀ। ਤੁਹਾਡਾ ਹਰਿਆਲੀ ਜਿਹੜੀ ਤੁਹਾਡੇ ਵੈਸੇ ਵੀ ਅੱਖਾਂ ਨੂੰ ਨਾ ਉਹ ਠੰਡਕ ਦਿੰਦੀ ਹੈ। ਤੇ ਇਸ ਕਰਕੇ ਆਪਾਂ ਜ਼ਿਆਦਾ ਧਿਆਨ ਰੁੱਖਾਂ ਵੱਲ ਦਈਏ। ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ। ਵੈਸੇ ਵਿਹਲੇ ਬੈਠੇ ਸੀਗੇ ਤੇ ਮੈਂ ਕਿਹਾ ਚੱਲ ਦੇਖਦੇ ਹਾਂ ਲਾਈਵ ਕਰਕੇ ਵੀ ਸਾਰੇ ਭਰਾ ਭਰਾ ਕਰਦੇ, ਆਪਾਂ ਵੀ ਲਾਈਵ ਕਰਕੇ ਵੇਖਦੇ ਹਾਂ ਕਿੱਦਾਂ ਦਾ ਲੱਗਦਾ। ਬਾਕੀ ਇਹ ਵੀ ਸਾਰੇ ਭੈਣਾਂ ਭਰਾਵਾਂ ਨਾਲ ਗੱਲਬਾਤ ਹੋ ਜਾਂਦੀ ਹੈ। ਇਸ ਵੇਲੇ ਮੈਨੂੰ ਇਹ ਸੀਗਾ ਵੀ 9, 9:30, ਚਲੋ ਕਈ ਭੈਣ ਭਰਾ ਸੌ ਵੀ ਜਾਂਦੇ ਜਿਹਨਾਂ ਤੜਕੇ ਉੱਠਣਾ ਵਾ, ਕਈ ਮੇਰੇ ਵਰਗੇ ਵੀਰ ਅਜੇ ਉਹ ਹਨਾ ਵੀ ਬੈਠੇ ਹੋਣਗੇ, ਕੋਈ 9:30 ਸੌਂਦਾ ਹਨਾ, ਕੋਈ ਕਈ ਵਾਰੀ ਅਗਲਾ 10 ਵਜੇ ਤੱਕ ਕੋਈ ਸੌਂਦਾ ਵਾ। ਤੇ ਮੈਂ ਕਿਹਾ ਚੱਲ ਕੋਈ ਪੁੱਛਦੇ ਹਾਂ ਭੈਣ ਭਰਾਵਾਂ ਨੂੰ ਵੀ ਜਿਹੜੇ ਜੁੜੇ ਨੇ ਉਹ ਕਿੱਥੋਂ ਦੇ ਨੇ ਤੇ ਕਿੱਥੇ ਕਿੱਥੇ ਮੀਂਹ ਪਿਆ, ਤੇ ਨਾਲੇ ਉਹ ਦਿਲ ਦੀ ਕੋਈ ਗੱਲਾਂ ਸਾਂਝੀਆਂ ਕਰ ਲਾਂਗੇ। ਇੰਨੀਆਂ ਹੀ ਬੇਨਤੀਆਂ ਸੀ। ਤੇ ਬਾਕੀ ਬੋਲਦਿਆਂ ਕੋਈ ਵੱਧ ਘੱਟ ਗਿਆ, ਬੋਲਿਆ ਗਿਆ ਹੋਵੇ ਤੇ ਮਾਫ ਕਰਨਾ। ਤੇ ਬਾਕੀ ਵਧੀਆ ਵਧੀਆ ਇੱਕ ਬੇਨਤੀ ਕਰੋ ਕਿ ਸਾਉਣ ਦਾ ਮਹੀਨਾ ਹੈ, ਵੱਧ ਤੋਂ ਵੱਧ ਰੁੱਖ ਲਗਾਓ। ਹਾਂ ਰਮਨ, ਹਾਂ, ਉਹ ਤਾਂ ਲੋਕਾਂ ਨੂੰ ਪਤਾ ਹੀ ਆ ਵਾ, ਇਹ ਤਕਰੀਬਨ ਆਪਾਂ ਕਰੀ ਜਾਂਦੇ ਹਾਂ। ਫੇਸਬੁੱਕ ਤੇ ਵੀ ਹੈ ਨਾ ਆਪਾਂ ਵੀਡੀਓ ਵੱਧ ਤੋਂ ਵੱਧ ਪਾਉਂਦੇ ਹਾਂ, ਆਪਾਂ ਇੰਸਟਾ ਤੇ ਵੀ ਕਰਦੇ ਹਾਂ। ਚਲੋ YouTube ਦਾ ਇਹ ਹੁੰਦਾ ਵੀ ਇੱਥੇ ਉਹ ਕੀ ਕਹਿੰਦੇ ਹੁੰਦੇ ਵੀ ਜ਼ਿਆਦਾ ਪੋਸਟ ਜੀ ਹੈ ਨਾ ਆਪਾਂ ਨਹੀਂ ਪੋਸਟ ਪਾ ਸਕਦੇ ਹਾਂ, ਪਰ ਉਹ ਵੀਡੀਓ ਜੇ ਇਹਦੇ ਤੇ ਉਹ ਲੋਕ ਨਹੀਂ ਇੰਨਾ ਵੇਖਦੇ ਜਿੰਨਾ ਫੇਸਬੁੱਕ ਤੇ ਜਾਂ ਇੰਸਟਾ ਤੇ ਲੋਕ ਉਹ ਚੀਜ਼ਾਂ ਜ਼ਿਆਦਾ ਨਾ ਕਰਦੇ। ਇਹਦੇ ਤੇ ਚਲੋ ਕੋਈ ਕੰਟੈਂਟ ਹੋਵੇ, ਅੱਜ ਕੱਲ੍ਹ ਲੋਕ ਜ਼ਿਆਦਾ ਕੰਟੈਂਟ ਵੇਖਦੇ ਆ ਲੋਕ ਹੈ ਨਾ ਵੀ ਫਿਲਮਾਂ ਜਾਂ ਵੀਡੀਓ, ਕੁਛ ਹਾਸ ਰਸ ਵਾਲੀ ਵੀਡੀਓ। ਜਿਹੜੀ ਤੁਸੀਂ ਇਹੋ ਜਿਹੀ ਕੋਈ ਵਾਤਾਵਰਨ ਨੂੰ ਸਾਫ਼ ਸੁਥਰੀ ਕਰਨ ਵਾਲੀ ਕੋਈ ਵੀਡੀਓ ਪਾਓਗੇ, ਚਲੋ ਕੋਈ ਜਿਹੜੇ ਪ੍ਰੇਮੀ ਨੇ, ਵਾਤਾਵਰਨ ਪ੍ਰੇਮੀ, ਉਹ ਵੇਖਣਗੇ ਹੈ ਨਾ। ਬਾਕੀ ਇਹ ਹੁੰਦਾ ਵੀ ਜ਼ਿਆਦਾ ਲੋਕਾਂ ਦਾ ਧਿਆਨ ਅੱਜ ਕੱਲ੍ਹ YouTube ਤੇ ਜ਼ਿਆਦਾ, ਮੰਨ ਲਓ ਜਿਵੇਂ ਕੋਈ ਕੰਟੈਂਟ ਵਾਲੀ ਵੀਡੀਓ ਹੋਵੇ ਹੈ ਨਾ, ਬਣਾ ਕੇ ਪਾਈ ਜਾਵੇ, ਉਹਦੇ ਵੱਲ ਜ਼ਿਆਦਾ ਲੋਕ ਧਿਆਨ ਦਿੰਦੇ ਨੇ, ਉਹ ਵੀਡੀਓ ਜ਼ਿਆਦਾ ਵੇਖਦੇ ਨੇ। ਤੇ ਬਾਕੀ ਇਹ ਹਾਂ ਇਹ ਹੋ ਸਕਦਾ ਵੀ ਜਿਵੇਂ ਪੌਦਿਆਂ ਦੇ ਲਾਉਂਦੇ ਕੋਈ ਕੰਟੈਂਟ ਬਣਾ ਸਕਦੇ ਹਾਂ ਆਪਾਂ ਰਲ ਮਿਲ ਕੇ ਸਾਰੇ ਭੈਣ ਭਰਾ ਹੈ ਨਾ, ਵੀ ਉਹ ਚਲੋ ਉੱਦਾਂ ਨਹੀਂ ਤੇ ਕਹਿੰਦੇ ਵੀ ਕੰਨ ਭਾਵੇਂ ਇੱਧਰੋਂ ਫੜੋ ਤੇ ਭਾਵੇਂ ਇੱਧਰੋਂ ਫੜੋ ਹੈ ਨਾ, ਤੇ ਵੀ ਉਹ ਕੰਨ ਹੀ ਫੜਨੇ ਆ। ਤੇ ਆਪਾਂ ਕੋਈ ਕੰਟੈਂਟ ਬਣਾ ਕੇ ਵੀ ਪਾ ਸਕਦੇ ਹਾਂ ਜਿਹੜੀ ਲੋਕਾਂ ਨੂੰ ਥੋੜ੍ਹੀ ਸਮਝ ਸੌਖੀ ਆ ਜਾਂਦੀ ਆ। ਬਾਕੀ ਚਲੋ ਆਪਾਂ ਤਾਂ ਰੋਜ਼ ਜਿੰਨੇ ਭੈਣ ਭਰਾ ਮਿਲਦੇ ਉਹਨਾਂ ਨੂੰ ਗੱਲਬਾਤ ਕਰੀਦੀ, ਉਹਨਾਂ ਨੂੰ ਕਹੀਦਾ ਵੀ ਰੁੱਖ ਲਾਓ ਵੱਧ ਤੋਂ ਵੱਧ। ਤੇ ਬਾਕੀ ਜਿਹੜੇ ਭੈਣ ਭਰਾ ਕਰ ਰਹੇ ਨੇ ਉਪਰਾਲਾ, ਉਹਨਾਂ ਦਾ ਵੀ ਧੰਨਵਾਦ। ਤੇ ਬਾਕੀ ਇਹ ਜ਼ਰੂਰੀ ਬੇਨਤੀ ਵੀ ਜੇ ਕੋਈ ਵੀਰ ਲਾ ਰਿਹਾ ਰੁੱਖ, ਜੇ ਤੁਸੀਂ ਲਾ ਨਹੀਂ ਸਕਦੇ ਤੇ ਉਹਨੂੰ ਸਾਂਭ ਸੰਭਾਲ ਕਰ ਦਿਓ ਉਹਦੀ। ਅੱਜ ਕੱਲ੍ਹ ਕੀ ਹੁੰਦਾ ਕਿ ਅੱਜ ਤੁਸੀਂ ਵੇਖਿਆ ਕਿ ਸੜਕਾਂ ਤੇ ਡੰਗਰਾਂ ਦੀ ਭਰਮਾਰ ਆ, ਤੁਸੀਂ ਕਿਸੇ ਪਾਸੇ ਜਾਓ ਗੁੱਜਰਾਂ ਦੇ ਡੰਗਰ ਆ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਹੈ ਨਾ ਉਹਨਾਂ ਨੇ ਆਪਦੀ ਰੋਜੀ ਰੋਟੀ ਚਲਾਉਂਦੇ ਆ, ਪਰ ਰੋਜੀ ਰੋਟੀ ਚਲਾਉਣ ਪਰ ਵਾਤਾਵਰਨ ਘਾਣ ਤਾਂ ਨਾ ਨਾ ਕਰਨਾ। ਜੇ ਚਲੋ ਆਪਦਾ ਕੋਈ ਤੁਸੀਂ ਡੰਗਰ ਚਰਾਉਣੇ ਆ, ਪਰ ਰੁੱਖਾਂ ਦੀ ਰੁੱਖਾਂ ਨੂੰ ਜਿਹੜਾ ਡੰਗਰ ਖਰਾਬ ਕਰਦੇ ਆ, ਤੋੜਦੇ ਆ, ਉਹ ਖਾਂਦੇ ਆ ਨਾ, ਉਹ ਗਲਤ ਆ। ਘਾਹ ਖਵਾਓ ਤੁਸੀਂ ਆ ਡੰਗਰਾਂ ਨੂੰ, ਪੱਠੇ ਖਵਾਓ, ਪਰ ਜਿਹੜਾ ਹੁਣ ਰੁੱਖ, ਇੱਕ ਕੋਈ ਸੱਜਣ ਰੁੱਖ ਲਾਉਂਦਾ ਵਾ ਤੇ ਜੇ ਉਹਨੂੰ ਕੋਈ ਡੰਗਰ ਉੱਤੋਂ ਉਹਦੀ ਮੁੱਛ ਲੈਂਦਾ ਹੈ, ਉਹਦਾ ਜਿਹੜਾ ਉਤਲਾ ਉਹ ਸਿਖਰ ਖਾ ਜਾਂਦਾ ਲਾਹ ਕੇ, ਉਹ ਰੁੱਖ ਹੋਣਾ ਹੀ ਨਹੀਂਗਾ, ਉਹ ਡੋਚੀ ਜਿਹਾ ਖੜਾ ਰਹੂਗਾ, ਉਹਨੇ ਹੋਣਾ ਹੀ ਨਹੀਂਗਾ। ਤੇ ਇੱਕ ਰੁੱਖ ਲਾਉਣ ਲੱਗਾ, ਤੁਹਾਨੂੰ ਪਤਾ ਬੂਟਾ ਤਿਆਰ ਕਰਨ ਲੱਗਿਆ ਕਿੰਨੀ ਮਿਹਨਤ ਲੱਗਦੀ। ਜਿਹੜੇ ਆਪਣਾ ਨਰਸਰੀ ਵਾਲੇ ਵੀਰ ਭਰਾ ਨੇ, ਉਹਨਾਂ ਨੂੰ ਪੁੱਛਿਓ ਜਾ ਕੇ, ਹਨਾ, ਇੱਕ ਬੂਟਾ ਤਿਆਰ ਕਰਨ ਲੱਗਿਆ ਬੜੀ ਮਿਹਨਤ ਲੱਗਦੀ ਆ। ਬਾਕੀ ਜਿਹੜਾ ਆਪਾਂ ਬੂਟਾ ਲਿਆ ਕੇ ਲਾਉਂਦੇ ਨਹੀਂ ਜਾਂ ਬੂਟਾ ਤੋੜਦੇ ਆ ਜਾਂ ਪੱਟਦੇ ਆ ਜਾਂ ਆਪਣੇ ਘਰ ਨੂੰ ਬੂਟਾ ਖਰਾਬ ਹੁੰਦਾ ਨਾ, ਇਹ ਵੀ ਪਾਪ ਆ। ਇਹ ਵੀ ਮਹਾਰਾਜ ਵੱਲੋਂ, ਇਹ ਵੀ ਇੱਕ ਜੀ, ਇਹਦੇ 'ਚ ਵੀ ਜਾਨ ਆ ਨਾ। ਰੁੱਖ ਤੁਸੀਂ ਜੇ ਰੁੱਖ ਨੂੰ ਮੰਨ ਲਓ ਪੱਟੋਗੇ ਜਾਂ ਵੱਢੋਗੇ, ਇਹ ਵੀ ਇੱਕ ਘਾਣ ਆ, ਇਹ ਵੀ ਪਾਪ ਆ। ਇਹਦਾ ਵੀ ਆਪਾਂ ਨੂੰ ਮੰਨ ਲਓ ਮਹਾਰਾਜ ਨੂੰ ਲੇਖਾ ਦੇਣਾ ਪਊਗਾ, ਕਿਉਂਕਿ ਇਹ ਵੀ ਕੁਦਰਤ, ਇੱਕ ਕੁਦਰਤ ਆ, ਰੁੱਖ ਕੁਦਰਤ ਵੱਲੋਂ ਆ ਨਾ। ਤੇ ਕਿਉਂਕਿ ਜੇ ਰੁੱਖ ਨਾ ਹੋਣਗੇ ਤਾਂ ਤੁਹਾਨੂੰ ਆਕਸੀਜਨ ਨਹੀਂ ਮਿਲਣੀ। ਇਸ ਕਰਕੇ ਬੇਨਤੀ ਆ ਕਿ ਆਪਾਂ ਜੇ ਤੁਸੀਂ ਲਾ ਨਹੀਂ ਸਕਦੇ, ਉਹਦੀ ਸਾਂਭ ਸੰਭਾਲ ਕਰ ਦਿਓ। ਜਿਹੜੇ ਭੈਣ ਭਰਾ ਲਾਉਂਦੇ, ਉਹਨਾਂ ਨੂੰ ਉਤਸ਼ਾਹਤ ਕਰੋ, ਹਨਾ। ਕਈ ਭੈਣ ਭਰਾ ਕੀ ਕਹਿਣਗੇ ਕਿ ਇਹ ਆ ਵੀ ਹਾਂਜੀ, ਇਹ ਤਾਂ ਹੁਣ ਵੀਡੀਓ ਪਾ ਰਹੇ ਆ ਵਿਊ ਲੈਣ ਲਈ, ਇਹਨਾਂ ਵੀਡੀਓ ਪਾਤੀ ਆ, ਇਹ ਤਾਂ ਜੀ ਐਂ ਕਰਦੇ ਆ, ਹਨਾ, ਇਉਂ ਕਰਦੇ ਆ। ਵੇਖੋ ਤੁਸੀਂ ਲਾ ਕੇ ਹੁਣ ਕਈ ਭੈਣ ਭਰਾ ਨੇ 100-100 ਬੂਟਾ, 50-50 ਬੂਟੇ, ਹਨਾ, ਲਾਉਂਦੇ। ਚਲੋ ਆਪਣੀ ਇੰਨੀ ਔਕਾਤ ਨਹੀਂ, ਆਪਾਂ ਤਾਂ ਹਨਾ ਕੋਈ 10-20 ਬੂਟਿਆਂ ਵਾਲੇ ਵੱਧ ਤੋਂ ਵੱਧ ਰੋਜ਼ ਦੇ ਲਾ ਲਾਂਗੇ ਇੱਕ ਦਿਨ ਦੇ। ਪਰ ਕਈ ਕਈ ਭੈਣ ਭਰਾ ਜਿਨ੍ਹਾਂ ਨੇ ਆਪਣੀਆਂ ਟੀਮਾਂ ਬਣਾਈਆਂ ਵੀਰਾਂ ਨੇ, ਹਨਾ, ਟੀਮਾਂ ਵਾਲੇ, ਉਹ ਤਾਂ ਹਜ਼ਾਰਾਂ ਹਜ਼ਾਰਾਂ ਬੂਟੇ ਲਾ ਜਾਂਦੇ ਨੇ। ਪਰ ਤੁਸੀਂ ਵੇਖੋ ਜਾ ਕੇ ਕਿਤੇ ਲਾ ਕੇ ਨਾਲ, ਮਿਹਨਤ ਬੜੀ ਆ। ਗਰਮੀ 'ਚ ਬੰਦੇ ਦਾ ਮੁੜਕੋ ਮੁੜਕੀ ਹੋ ਜਾਂਦਾ, ਪਸੀਨੋ ਪਸੀਨੀ ਹੋ ਜਾਂਦਾ ਵਾ। ਜੇ ਉਹ ਰੁੱਖ ਲਾਉਂਦਾ ਤੇ ਇਕੱਲਾ ਉਹਨੇ ਆਕਸੀਜਨ ਨਹੀਂ ਲੈਣੀ, ਇਹ ਸਾਰਿਆਂ ਨੇ ਰਲ ਮਿਲ ਕੇ ਸਾਰਿਆਂ ਦਾ ਹੀ ਫਾਇਦਾ ਏ। ਇਹ ਪੰਜਾਬ ਦੀ ਆਬੋ ਹਵਾ ਸਾਫ਼ ਹੋਣੀ ਆ ਤੇ ਇਕੱਲੇ ਨਹੀਂ ਜਿਹਨੇ ਰੁੱਖ ਲਾ ਲਿਆ ਵੀ ਉਹਨੇ ਰੁੱਖ ਨਾਲ ਗੱਲ ਕਰ ਲੈਣੀ ਵੀ ਮੈਂ ਜਦੋਂ ਲੰਘਿਆ ਉਦੋਂ ਹੀ ਆਕਸੀਜਨ ਛੱਡੀ ਤੇ ਬਾਕੀ ਜਦੋਂ ਕੋਈ ਲੰਘੂ ਤੇ ਨਾ ਛੱਡੀ, ਇਹ ਨਹੀਂ ਹੋਣਾ। ਆਕਸੀਜਨ ਸਾਰਿਆਂ ਨੂੰ ਮਿਲਣੀ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ, ਹਨਾ, ਭਰਾ ਜਿਹੜੇ ਭੈਣ ਭਰਾ ਕਰਦੇ, ਉਹਨਾਂ ਨੂੰ ਉਤਸ਼ਾਹਤ ਕਰੋ, ਉਹਨਾਂ ਨੂੰ ਹੱਲਾਸ਼ੇਰੀ ਦਿਓ। ਇਹ ਨਹੀਂ ਕਿ ਲਓ ਜੀ ਇਹ ਤਾਂ ਵਿਊ ਲੈਣ ਲਈ ਕਰਦੇ ਪਏ ਆ, ਇਹ ਤਾਂ ਵੇਖੋ ਜੀ ਇਹ ਆਪਦੇ ਆਪਦੀ ਫੋਟੋਆਂ। ਵੇਖੋ ਤੁਸੀਂ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਕੀ ਹੁੰਦਾ ਵੀ ਜ਼ਿਆਦਾ ਤੁਹਾਨੂੰ ਪਤਾ ਰੁੱਖ ਲਗਾਉਣ ਦਾ ਜ਼ਿਆਦਾ ਮੁਹਿੰਮ ਗਰਮੀ 'ਚ ਹੀ ਜ਼ਿਆਦਾ ਨਾ ਜ਼ੋਰ ਲੱਗਦਾ, ਕਿਉਂ ਰੁੱਖ ਲੱਗਦੇ ਵੀ ਗਰਮੀ 'ਚ ਆ। ਇੱਕ ਇਹ ਲੋਕਾਂ ਨੂੰ ਜਦੋਂ ਚੀਜ਼ ਦੀ ਲੋੜ ਹੁੰਦੀ, ਮਹਿਸੂਸ ਹੁੰਦੀ, ਉਦੋਂ ਲੋਕ ਰੌਲਾ ਪਾਉਂਦੇ, ਹਨਾ। ਤੇ ਇਹ ਆ ਨਹੀਂ ਜਦੋਂ ਹੁਣ ਗਰਮੀ 'ਚ ਜ਼ਿਆਦਾ ਰੁੱਖ ਲੱਗਣੇ ਆ, ਅੱਗੇ ਪਿੱਛੇ ਚਲੋ ਇਹ ਸਾਂਭ ਸੰਭਾਲ ਕਰੋ। ਹੁਣ ਕਈ ਵਾਰ ਭੈਣ ਭਰਾ ਕਹਿਣਗੇ ਲਓ ਜੀ ਇਹ ਤਾਂ ਫੇਸਬੁੱਕ 'ਤੇ ਵਿਦਵਾਨ ਬਣ ਗਏ, ਇਹ ਤਾਂ ਵਿਖਾਵਾ ਕਰਦੇ ਆ। ਹੁਣ ਜਿੰਨਾ ਤੁਸੀਂ ਵੇਖੋ ਕਿ ਕਈ ਮੇਰੇ ਵਰਗੇ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਨਾ ਵੀਡੀਓ ਵੇਖ ਕੇ ਵੀ ਉਤਸ਼ਾਹ ਹੀ ਆਉਂਦਾ, ਚੱਲ ਯਾਰ ਜੇ ਮਤਲਬ ਕੋਈ 1000 2000 ਬੂਟਾ ਲਾ ਰਿਹਾ ਤਾਂ ਕੋਈ ਦੋ ਮੈਂ ਵੀ ਲਾ ਦਿਆਂ, ਮੇਰੇ ਹਨਾ ਘਰੇ ਕੋਈ ਬੂਟਾ ਲੱਗ ਜਾਏ, ਜਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿੱਥੇ ਬੂਟੇ ਮਿਲਦੇ ਨੇ। ਕਈ ਸੱਜਣਾਂ ਨੇ ਲਾਉਣੇ ਹੁੰਦੇ, ਉਹਨਾਂ ਨੂੰ ਇਹ ਬੂਟੇ ਨਹੀਂ ਮਿਲਦੇ, ਆਪਾਂ ਰੁੱਖ ਲੈ ਕੇ, ਹਨਾ, ਰੁੱਖ ਲੈ ਸਕਦੇ ਹਾਂ ਲਾਉਣ ਲਈ। ਤੇ ਇਸ ਕਰਕੇ ਤੁਸੀਂ ਬੇਨਤੀ ਹੈ ਵੀ ਉਹਨਾਂ ਨੂੰ, ਉਹਨਾਂ ਦਾ ਦਿਲ ਨਾ ਤੋੜੋ, ਉਹਨਾਂ ਨੂੰ ਵੱਧ ਤੋਂ ਵੱਧ ਉਤਸ਼ਾਹਤ ਕਰੋ ਕਿ ਆਓ ਆਪਾਂ, ਤੁਸੀਂ ਲਾ ਰਹੇ ਹੋ ਤੇ ਅਸੀਂ ਤੁਹਾਡੀ ਹੈਲਪ ਕਰਦੇ ਹਾਂ, ਹਨਾ। ਜੇ ਤੁਸੀਂ ਲਾ ਨਹੀਂ ਸਕਦੇ, ਅਸੀਂ ਉਹਨਾਂ ਨੂੰ ਪਾਲਣ ਪੋਸ਼ਣ ਦੀ ਸੇਵਾ ਕਰ ਲਾਂਗੇ। ਤੇ ਜੇ ਪਾਲਣ ਪੋਸ਼ਣ ਦੀ ਸੇਵਾ ਨਹੀਂ ਕਰਨੀ, ਉਹਨੂੰ ਹੱਲਾਸ਼ੇਰੀ ਦੇ ਦਿਓ ਵੀ ਹਾਂ ਭਾਈ ਬਹੁਤ ਵਧੀਆ, ਤੁਸੀਂ ਲਾਓ ਤੇ ਵਧੀਆ ਕੰਮ ਕਾਰ ਕਰ ਰਹੇ ਹੋ। ਇਹ ਨਹੀਂ ਗਾ ਅਗਲੇ ਨੂੰ ਕਹੋ ਯਾਰ ਤੂੰ ਐਂ ਕਰਦਾ, ਉਹ ਕਰਦਾ। ਅੱਜ ਕੱਲ੍ਹ ਤੁਹਾਨੂੰ ਪਤਾ ਬੂਟੇ ਲਾਉਣ ਲਈ ਜਗ੍ਹਾ ਵੀ ਨਹੀਂ, ਹੈ ਨਾ। ਹਰੇਕ ਬੰਦਾ ਅੱਜ ਕੱਲ੍ਹ, ਅੱਗੇ ਕੀ ਹੁੰਦਾ ਸੀ, ਹਰੇਕ ਦੇ ਮੋਟਰ 'ਤੇ ਲੱਗਾ ਹੁੰਦਾ ਸੀ, ਸੜਕਾਂ 'ਤੇ ਆਮ ਬੂਟੇ ਲੱਗੇ ਹੁੰਦੇ ਸੀ, ਹੈ ਨਾ।
ਅੱਜ ਕੱਲ੍ਹ ਆਖਰੇ ਬੂਟਾ ਅਗਲਾ ਜ਼ਮੀਨ ਦੇ ਨਾਲ ਤਾਂ ਵੱਟਾਂ 'ਤੇ ਤਾਂ ਲਾਉਂਦੇ ਹੀ ਨਹੀਂ, ਬਹੁਤ ਘੱਟ ਲੱਗਦੇ ਆ ਇਹ ਵੀ। ਇਹ ਸੁਣਿਆ ਸੋਚ ਕਹਿੰਦੇ ਆ ਵੀ ਨੁਕਸਾਨ ਕਰਦਾ ਹੈ ਵੀ ਹੈ ਨਾ, ਪੱਤੇ ਛਾਂ ਰਹਿੰਦੀ ਆ ਉਹ, ਅਤੇ ਉਹ ਉਸ ਕਰਕੇ ਬੂਟੇ ਘੱਟ ਲੱਗਦੇ ਆ। ਤੁਸੀਂ ਮੋਟਰਾਂ 'ਤੇ ਲਾ ਲਓ ਯਾਰ, ਬਾਕੀ ਇਹ ਹੁੰਦਾ ਵੀ ਸੜਕਾਂ ਦੇ ਨਾਲ ਤਾਂ ਜ਼ਰੂਰ ਲਾਓ, ਐਡਾ ਬੂਟਿਆਂ ਨੂੰ ਨੁਕਸਾਨ ਕੋਈ ਨਹੀਂ ਹੁੰਦਾ ਬੂਟਿਆਂ ਦਾ। ਇਹ ਤਾਂ ਚਲੋ ਇੱਕ ਕੀ ਕਹਿੰਦੇ ਹੁੰਦੇ ਵੀ ਉਹ ਗੱਲ ਬਣਾਈ ਗਈ ਆ ਵੀ ਰੁੱਖਾਂ ਨੂੰ ਹੈ ਨਾ ਖਤਮ ਕਰਨ ਲਈ। ਬਾਕੀ ਇਹ ਵੀ ਬੇਨਤੀ ਆ ਕਿ ਜਿਵੇਂ ਹੁਣ ਸੜਕਾਂ 'ਤੇ ਜਦੋਂ ਰੁੱਖ, ਆਪਣਾ ਅੰਮ੍ਰਿਤਸਰ ਵਾਲਾ ਹਾਈਵੇ ਬਠਿੰਡੇ ਵਾਲਾ, ਕਿੰਨਾ ਰੁੱਖ ਸੀਗਾ, ਕਿੰਨੇ ਉਹਨਾਂ ਹੈ ਨਾ ਵੱਢ ਦਿੱਤੇ ਆ, ਕਿੰਨਾ ਫਰਕ ਪਿਆ। ਜੇ ਉਹ ਬੂਟਿਆਂ ਦੀ ਘਾਟ ਪੂਰੀ ਤਾਂ ਹੀ ਹੋਣੀ ਆ ਜੇ ਆਪਾਂ ਰਲ ਮਿਲ ਕੇ ਬੂਟੇ ਲਾਵਾਂਗੇ। ਅਤੇ ਬੂਟੇ ਆਪਾਂ ਤਾਂ ਹੀ ਆਪਾਂ ਨੂੰ ਇੱਕ ਬੂਟਾ ਜਦੋਂ ਆਪਾਂ ਲਾਉਂਦੇ ਹਾਂ ਤਾਂ ਘੱਟੋ ਘੱਟ ਚੌਂ ਪੰਜਾਂ ਸਾਲਾਂ ਬਾਅਦ ਉਹ ਰੁੱਖ ਬਣਦਾ, ਕਿਉਂਕਿ ਤੁਸੀਂ ਹਿਸਾਬ ਲਾਓ ਉਹਦੇ 'ਚ ਕਿੰਨੀਆਂ ਉਹਦੇ 'ਤੇ ਉਹ ਆਉਂਦੀਆਂ ਨਾ, ਉਹਦੇ ਹਨੇਰੀਆਂ ਵੀ ਝੱਖੜ ਝੱਲੀਆਂ ਵੀ ਆਉਂਦੀਆਂ, ਜੇ ਡੰਗਰਾਂ ਤੋਂ ਬਚ ਜਾਂਦਾ ਜਾਂ ਫਿਰ ਅੱਗ ਤੋਂ ਬਚ ਜਾਂਦਾ ਅਤੇ ਫਿਰ ਜਾ ਕੇ ਪੌਦਾ ਬਣਦਾ ਵਾ। ਇਸ ਕਰਕੇ ਇਹ ਵੀ ਆ ਵੀ ਜੇ ਤੁਸੀਂ 10,000 ਪੌਦਾ ਲਾਓਗੇ ਤਾਂ ਉਹਦੇ 'ਚੋਂ 4-5 ਹਜ਼ਾਰ ਹੀ ਵੱਧ ਤੋਂ ਵੱਧ ਪੌਦਾ ਜਿਹੜਾ ਹੁੰਦਾ ਵਾ। ਅਤੇ ਇਸ ਕਰਕੇ ਜਿਹੜੇ ਭੈਣ ਭਰਾ ਨੇ ਜਿਹੜੇ ਬਾਹਰ ਅੰਦਰ ਨਹੀਂ ਜਾ ਸਕਦੇ, ਉਹ ਆਪਣੇ ਘਰਾਂ 'ਚ, ਆਪਣੇ ਖੇਤ 'ਚ, ਕੋਈ ਆਪਣੇ ਮੋਟਰਾਂ ਬੰਬੀਆਂ 'ਤੇ, ਜਿੱਥੇ ਤੁਹਾਨੂੰ ਜਗ੍ਹਾ ਕੋਈ ਖਾਲੀ ਮਿਲਦੀ ਹੈ, ਤੁਸੀਂ ਉੱਥੇ ਜ਼ਰੂਰ ਲਾਓ ਬੂਟਾ। ਜ਼ਿਆਦਾ ਨਹੀਂ ਤਾਂ ਕੋਈ ਦੋ ਬੂਟੇ ਤਾਂ ਲਾਓ ਨਾ, ਆਪਦਾ ਯੋਗਦਾਨ ਪਾਓ ਵਿੱਚ। 13, 13,500 ਪਿੰਡ ਆ, ਅਤੇ ਤੁਸੀਂ ਹਿਸਾਬ ਲਾਓ ਵੀ ਦੋ ਦੋ ਤਿੰਨ ਤਿੰਨ ਬੂਟੇ ਵੀ ਲਾਵਾਂਗੇ ਤਾਂ 25-30 ਹਜ਼ਾਰ ਬੂਟੇ ਬਣ ਜਾਣੇ, ਹੈ ਨਾ ਜੀ। ਇਸ ਕਰਕੇ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ। ਅਤੇ ਬਾਕੀ ਮੀਂਹ ਪੈ ਗਿਆ, ਮੌਸਮ ਬਹੁਤ ਵਧੀਆ ਵਾ, ਗਰਮੀ ਤੋਂ ਨਿਜਾਤ ਮਿਲੀ ਆ। ਚਲੋ ਵਾਹਿਗੁਰੂ ਇੱਦਾਂ ਕਰੇ ਵੀ ਸਾਰੇ ਹੀ ਖੁਸ਼ ਰਹਿਣ, ਸਾਰਿਆਂ ਨੂੰ ਇਹ ਜਿਹੜੀ ਗਰਮੀ ਆ ਇਹ ਤੋਂ ਰਾਹਤ ਮਿਲੇ ਅਤੇ ਮੀਂਹ ਦਾ ਮੌਸਮ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ, ਕਿਸੇ ਨੂੰ ਕਿਸੇ ਲਈ ਮਾੜਾ ਨਾ ਸ਼ਗਨ ਹੋਵੇ, ਹੈ ਨਾ ਜੀ। ਕਿਸੇ ਦੇ ਪਾਣੀ ਆ ਜ਼ਿਆਦਾ ਵੀ ਹੜ੍ਹਾਂ ਦਾ ਕੋਈ ਚਾਂਸ ਨਾ ਬਣੇ। ਵਾਹਿਗੁਰੂ ਕਿਰਪਾ ਕਰੇ, ਮੌਸਮ ਠੰਡਾ ਰੱਖੇ ਔਰ ਸਾਰਿਆਂ ਨੂੰ ਹੀ ਚੜ੍ਹਦੀਆਂ ਕਲਾਂ ਵਿੱਚ ਰੱਖੇ। ਅਤੇ ਫਿਰ ਵੀ ਇਹ ਬੇਨਤੀ ਕਰਦੇ ਹਾਂ ਭੈਣਾਂ ਭਰਾਵਾਂ ਨੂੰ ਤੇ ਤੁਸੀਂ ਇੱਕ ਵਾਰ ਕਮੈਂਟ ਕਰਕੇ ਵਿੱਚ ਕੋਈ ਬਹੁਤ ਘੱਟ ਵੀਰ ਜਿਹੜੇ ਵੇਖ ਰਹੇ ਉਹ ਵੇਖ ਕੇ ਛੱਡ ਜਾਂਦੇ ਆ, ਹੈ ਨਾ, ਕਮੈਂਟ ਨਹੀਂ ਕਰਦੇ। ਇਹ ਤਾਂ ਦੱਸੋ ਨਾ ਵੀ ਕਿੱਥੋਂ ਤੁਸੀਂ ਵੇਖ ਰਹੇ ਹੋ ਅਤੇ ਕਿੱਥੇ ਤੁਹਾਡੇ ਬਾਰਿਸ਼ ਹੋਈ ਆ, ਕਿੰਨੀ ਕੁ ਹੋਈ ਆ, ਤੁਸੀਂ ਬਾਰਿਸ਼ ਇੰਜੋਏ ਕੀਤਾ ਜਾਂ ਨਹੀਂ ਕੀਤਾ, ਨਹਾਤਾ ਮੀਂਹ 'ਚ। ਅੱਗੇ ਹੁੰਦਾ ਸੀ ਨਾ ਵੀ ਬੰਦੇ ਨਹਾਉਂਦੇ ਸੀ ਕਿ ਵੀ ਹਾਂ ਪਿੱਤ ਨਿਕਲ ਆਈ ਆ ਅਤੇ ਮੀਂਹ 'ਚ ਨਹਾਓ। ਅੱਗੇ ਕੀ ਕਰਦੇ ਹੁੰਦੇ ਸਾਡੇ ਘਰ ਦੇ ਜਿਹੜੇ ਹੁੰਦੇ ਸੀ ਛੋਟੇ ਹੁੰਦੇ ਤੇ ਆਂਹਦੇ ਸੀ ਚਲੋ ਪਿੱਤ ਨਿਕਲ ਆਈ, ਚਲੋ ਲਾਹੋ ਕੱਪੜੇ ਅਤੇ ਮੀਂਹ 'ਚ ਵੜ ਜਾਓ, ਪਿੱਤ ਮਰ ਜਾਂਦੀ। ਅਤੇ ਅੱਜ ਕੱਲ੍ਹ ਉਹ ਮਾਹੌਲ ਤੁਹਾਨੂੰ ਪਤਾ ਵੀ ਬੜਾ ਫਰਕ ਪੈ ਗਿਆ ਅੱਗੇ ਨਾਲੋਂ। ਅਗਲੇ ਪਹਿਲਾਂ ਮਾਹੌਲ ਹੋਰ ਸੀਗੇ, ਹੁਣ ਬੜਾ ਹੋਰ ਮਾਹੌਲ ਹੁਣ ਹੋਰ ਤਰ੍ਹਾਂ ਦੇ ਆ। ਅਤੇ ਬਾਕੀ ਚਲੋ ਵਿਹਲੇ ਬੈਠੇ ਸੀਗੇ, ਮੈਂ ਕਿਹਾ ਕਰਦੇ ਹਾਂ ਭਰਾਵਾਂ ਸੱਜਣਾ ਭਰਾਵਾਂ ਨਾਲ ਗੱਲਬਾਤ। ਅਤੇ ਬਾਕੀ ਜਿਹੜੇ ਵੀਰ ਵੇਖ ਰਹੇ ਨੇ ਜਾਂ ਵੇਖਿਆ ਜਿਨ੍ਹਾਂ ਨੇ, ਉਹਨਾਂ ਦਾ ਧੰਨਵਾਦ। ਜਿਹੜੇ ਅੱਗੇ ਵੇਖਣਗੇ ਉਹਨਾਂ ਦਾ ਵੀ ਧੰਨਵਾਦ। ਬੋਲਦਿਆਂ, ਕਹਿੰਦਿਆਂ, ਸੁਣਦਿਆਂ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਕੱਲ੍ਹ ਨੂੰ ਕੋਈ ਨਵਾਂ ਕੰਟੈਂਟ ਲੈ ਕੇ ਆ ਕੇ ਗੱਲ ਕਰਾਂਗੇ। ਅੱਜ ਤਾਂ ਵੈਸੇ ਹੀ ਮੈਂ ਇੱਕ ਚੈੱਕ ਕੀਤਾ ਸੀਗਾ ਕਿ ਲਾਈਵ ਕਿੱਦਾਂ ਹੁੰਦਾ ਵਾ, ਕਿਵੇਂ ਕਰਦੇ ਆ। ਅਤੇ ਕੱਲ੍ਹ ਨੂੰ ਕੋਈ ਇਤਿਹਾਸ 'ਤੇ ਗੱਲ ਕਰਾਂਗੇ, ਕੱਲ੍ਹ ਨੂੰ ਕੋਈ ਕੰਟੈਂਟ ਲੈ ਕੇ ਆਵਾਂਗੇ ਅਤੇ ਫਿਰ ਸੱਜਣਾ ਮਿੱਤਰਾਂ ਆਪ ਜੀ ਦੇ ਦਰਸ਼ਨ ਕਰਾਂਗੇ, ਆਪ ਜੀ ਨਾਲ ਗੱਲਬਾਤ ਕਰਾਂਗੇ। ਫਿਰ ਤੁਸੀਂ ਵੀ ਕੱਲ੍ਹ ਨੂੰ ਜ਼ਰੂਰ ਆਪਣੀ ਰਾਏ ਨਾਲ ਦਿਆ ਜੇ। ਅਤੇ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Waheguru Waheguru.